ਦੇ ਵਿੱਚ ਤਿਆਰ ਕੀਤਾ ਸੀ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਆਪਾਂ ਨੂੰ ਵਾਤਾਵਰਨ ਨਹੀਂ ਬਚਾਉਣਾ ਚਾਹੀਦਾ। ਉਹਦੇ 'ਚ ਇਹ ਵੀ ਲਿਖਿਆ ਹੋਇਆ ਵੀ ਜਨਤਕ ਸੰਪਤੀ ਆਪਣੀ ਸੰਪਤੀ, ਆਪਾਂ ਨੂੰ ਇਹਦੀ ਦੇਖ ਰੇਖ ਕਰਨੀ ਚਾਹੀਦੀ ਆ। ਉਹਦੇ 'ਚ ਆਪਣੀਆਂ ਜ਼ਿੰਮੇਵਾਰੀਆਂ ਲਿਖੀਆਂ ਵੀ ਆਪਾਂ ਨੂੰ ਦੇਸ਼ ਦੇ ਹਿੱਤਾਂ ਦੇ ਲਈ ਕੰਮ ਕਰਨਾ ਚਾਹੀਦਾ, ਰਾਸ਼ਟਰੀ ਝੰਡੇ ਦੀ ਮਤਲਬ ਉਹ ਇੱਜ਼ਤ ਕਰਨੀ ਚਾਹੀਦੀ ਹੈ। ਉਹਦੇ ਵਿੱਚ ਹੀ ਲਿਖਿਆ ਕਿ ਆਪਾਂ ਨੂੰ ਵਾਤਾਵਰਨ ਅਤੇ ਵਾਤਾਵਰਨ ਦੇ ਸੁਚਾਰੂ ਢੰਗਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਵਾਤਾਵਰਨ ਦੀ ਦੇਖਭਾਲ ਕਰਨਾ ਆਪਣੀ ਜ਼ਿੰਮੇਵਾਰੀ ਹੈ। ਕੀ ਅੱਜ ਆਪਾਂ ਵਾਤਾਵਰਨ ਦੀ ਦੇਖਭਾਲ ਕਰ ਰਹੇ ਹਾਂ ਸਾਰੇ? ਤੁਸੀਂ ਤਾਂ ਕਰ ਰਹੇ ਆ, ਪਰ ਕਈ ਫਰਜ਼ਾਂ ਦੇ ਵਿੱਚ ਕਿਤੇ ਲੋਕ ਵਾਤਾਵਰਨ ਦੀ
ਇਹਨੂੰ ਗੱਲ ਕਰਨ ਦੀ ਬੋਲੀ ਨਹੀਂ।
ਨਹੀਂ ਕਰਦੇ ਪਏ। ਲੋਕ ਅੱਜ ਵੀ ਵਾਤਾਵਰਨ ਨੂੰ ਦੂਸ਼ਿਤ ਕਰਦੇ ਪਏ ਆ, ਲੋਕ ਅੱਜ ਵੀ ਪਾਣੀ ਨੂੰ ਦੂਸ਼ਿਤ ਕਰਦੇ ਪਏ ਆ, ਲੋਕ ਅੱਜ ਵੀ ਪੈਸਟੀਸਾਈਡ ਦੀ ਓਨੀ ਜ਼ਹਿਰਾਂ ਮਿੱਟੀ ਨੂੰ ਬਰਬਾਦ ਕਰਦੇ ਪਏ ਆ। ਇਹ ਜਦੋਂ ਸੰਵਿਧਾਨ ਦੇ ਵਿੱਚ ਲਿਖਿਆ, ਜਦੋਂ ਆਪਾਂ ਨੂੰ ਤਾਂ ਪਤਾ ਲੱਗ ਜਾਂਦਾ ਵੀ ਸਾਡੇ ਮੌਲਿਕ ਅਧਿਕਾਰ ਇਹ ਆ, ਪਰ ਆਪਾਂ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਹੀਂ ਪਤਾ ਲੱਗਦੀਆਂ। ਸੋ ਆਪਾਂ ਨੂੰ ਚਾਹੀਦਾ ਆਪਾਂ ਵਾਤਾਵਰਨ ਪ੍ਰਤੀ ਜਾਗਰੂਕ ਹੋਈਏ। ਇਹ ਆਪਣੇ ਸੰਵਿਧਾਨ ਦੇ ਵਿੱਚ ਵੀ ਲਿਖੀ ਹੋਈ ਗੱਲ ਆ ਵੀ ਆਪਣੇ 1976 ਦੇ ਵਿੱਚ ਇਹ ਐਡ ਕਰਤਾ ਗਿਆ ਸੀਗਾ ਵੀ ਵਾਤਾਵਰਨ ਪ੍ਰਤੀ ਜਾਗਰੂਕ ਰਹੋ, ਵਾਤਾਵਰਨ ਪ੍ਰਤੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਦੀ ਸਾਂਭ ਸੰਭਾਲ ਤੁਹਾਡੀ ਜ਼ਿੰਮੇਵਾਰੀ ਹੈ। ਤੇ ਇਹਦੇ ਕਰਕੇ ਆਪਾਂ ਨੂੰ ਚਾਹੀਦਾ ਕਿ ਆਪਾਂ ਵਾਤਾਵਰਨ ਦੀ ਸਾਂਭ ਸੰਭਾਲ ਕਰੀਏ, ਆਪਾਂ ਪਾਣੀ ਨੂੰ ਦੂਸ਼ਿਤ ਨਾ ਕਰੀਏ, ਆਪਾਂ ਮਿੱਟੀ ਨੂੰ ਜ਼ਹਿਰੀਲਾ ਨਾ ਬਣਾਈਏ, ਪੈਸਟੀਸਾਈਡ ਘੱਟ ਯੂਜ਼ ਕਰੀਏ, ਪੈਸਟੀਸਾਈਡ ਨਾ ਪਾਈਏ। ਆਪਾਂ ਸਿਹਤ ਦੇ ਲਈ ਅਵੇਅਰਨੈਸ ਹੋਈਏ, ਸਿਹਤ ਦਾ ਵੀ ਉਹਦੇ ਵਿੱਚ ਜ਼ਿਕਰ ਆ ਕਿ ਤੁਸੀਂ ਆਪਦੀ ਸਿਹਤ ਦੀ ਵੀ ਰੱਖਿਆ ਕਰ ਸਕਦੇ ਆ, ਤੁਹਾਡਾ ਫਰਜ਼ ਹੈ ਤੁਸੀਂ ਹੋਰਾਂ ਦੀ ਵੀ ਸਿਹਤ ਦੇ ਲਈ ਸਾਂਭ ਸੰਭਾਲ ਕਰਨੀ ਆ। ਸੋ ਆਪਾਂ ਇਹਨਾਂ ਨੀਤੀਆਂ ਤੋਂ ਵੀ ਭਟਕ ਗਏ ਆ, ਆਪਾਂ ਇਹਨਾਂ ਵਿਚਾਰਾਂ ਤੋਂ ਵੀ ਭਟਕ ਗਏ ਆ। ਸੋ ਆਪਾਂ ਸਾਰਿਆਂ ਨੂੰ ਚਾਹੀਦਾ ਕਿ ਸੰਵਿਧਾਨ, ਜਿੱਥੇ ਆਪਾਂ ਹਰ ਦਿਲ ਮੇਂ ਸੰਵਿਧਾਨ, ਕੱਲਾ ਇਹ ਨਹੀਂ ਬੋਲ ਕੇ ਜਾ ਵੜਨਾ ਵੀ ਇੱਥੇ ਆਪਾਂ ਕੱਲਾ ਲੈਕਚਰ ਕਰਕੇ ਵੀ ਹਰ ਦਿਲ ਮੇਂ ਸੰਵਿਧਾਨ, ਆਪਣੇ ਫਰਜ਼ ਬਣਦੇ ਆ, ਉਹਨਾਂ ਫਰਜ਼ਾਂ ਨੂੰ ਵੀ ਪੂਰਾ ਕਰਨਾ, ਉਹਨਾਂ ਜ਼ਿੰਮੇਵਾਰੀਆਂ ਨੂੰ ਵੀ ਪੂਰਾ ਕਰਨਾ। ਸੋ ਅੰਤ ਤੇ ਮੈਂ ਕਹੂੰਗਾ, तुम्हारी हर तकलीफों का जवाब मुकम्मल जवाब हूँ, तुम्हारी हर तकलीफों का मैं मुकम्मल जवाब हूँ। कभी फुर्सत मिले तो मुझे पढ़ना, मैं भारतीय संविधान हूँ, मैं भारतीय संविधान हूँ। ਧੰਨਵਾਦ ਜੀ ਸਾਰਿਆਂ ਦਾ।
ਭਾਈ ਵਾਕਈ, ਮੈਂ ਤਾਂ ਖੜ੍ਹੇ ਹੋ ਕੇ ਤਾੜੀ ਵਜਾਵਾਂਗਾ। ਕਰਤਾ ਸਿੰਘ ਨੇ ਬਹੁਤ ਵਧੀਆ ਬੋਲਿਆ। ਰੀਅਲੀ, ਰੀਅਲੀ, ਰੀਅਲੀ ਬਹੁਤ ਵਧੀਆ। ਕਰਤਾ ਸਿੰਘ, ਖੜੇ ਹੋ ਕੇ ਸਟੈਂਡਿੰਗ ਓਵੇਸ਼ਨ। ਬਹੁਤ ਵਧੀਆ, ਸ਼ਾਬਾਸ਼, ਬੈਠੋ। ਦੇਖੋ ਭਾਈ, ਆਪਾਂ ਨਾ ਐਵੇਂ ਕਦੀ ਕਦੀ ਆਪਣੇ ਸਾਥੀ ਨੂੰ ਨਾ